Sikh Panth ਦਾ ਝੰਡਾ ਆਪਣੇ ਘਰ ਉੱਤੇ ਲਹਿਰਾਉਣ ਕਰਕੇ Bibi Paramjot kaur ਨੂੰ ਭਾਜਪਾ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕਹਿ ਕੇ ਪਾਰਟੀ ਚੋਂ ਬਰਖਾਸਤ ਕਰ ਦਿੱਤਾ। ਇਹ ਜਿਹੜੇ ਇਲਜ਼ਾਮ ਆ, press conference ਕਰਦੇ ਹੋਏ ਬੀਬੀ ਪਰਮਜੀ Paramjot Kaur ਨੇ ਭਾਜਪਾ ਆਗੂਆਂ ਤੇ ਲਗਾਏ। ਇਸ ਮੌਕੇ Valmiki Action Force ਦੇ ਪੰਜਾਬ ਪ੍ਰਧਾਨ ਧਰਮਿੰਦਰ ਨੰਗਲ ਨੇ ਭਾਜਪਾ ਆਗੂਆਂ ਦਾ ਕੀਤਾ ਤਿੱਖੇ ਸ਼ਬਦਾਂ ਨਾਲ ਵਿਰੋਧ। ਦੇਖੋ ਇਸ ਵੀਡੀਓ ਨੂੰ।
ਤੇਰਾਂ ਅਪ੍ਰੈਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਆਏ ਸੀ, ਬੇਨਤੀਆਂ ਆਈਆਂ ਸੀਗੀਆਂ ਕਿ ਹਰ ਇੱਕ ਸਿੱਖ ਆਪਣੇ ਘਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਗਾਵੇ ਔਰ ਨਾਲ ਜਿਹੜੇ ਆ ਮੂਲ ਮੰਤਰ ਜਾਪ ਕਰਕੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੀ ਚੜ੍ਹਦੀ ਕਲਾ ਖਾਲਸੇ ਦੀ ਅਰਦਾਸ ਕਰਨ। ਸੋ ਮੈਂ ਵੀ ਆਪਣੇ ਘਰ ਦੇ ਵਿੱਚ ਉਸੇ ਉਵੇਂ ਤਰ੍ਹਾਂ ਕੀਤਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ, ਅਰਦਾਸ ਕੀਤੀ, ਬੇਨਤੀ ਕੀਤੀ। ਉਸ ਤੋਂ ਬਾਅਦ ਜਿਹੜਾ ਅਸੀਂ ਖਾਲਸਾ ਨਿਸ਼ਾਨ ਸਾਹਿਬ ਸਾਢੇ ਕੁ ਅੱਠ ਵਜੇ ਆਪਣੇ ਘਰ ਦੇ ਉੱਪਰ ਲਗਾ ਲਿਆ। ਤੋ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਖਾਲਸਾ ਨਿਸ਼ਾਨ ਸਾਹਿਬ ਲਗਾਇਆ ਆਪਣੇ ਘਰ ਦੇ ਉੱਪਰ? ਮੈਂ ਕਿਹਾ ਜੀ ਹਾਂਜੀ, ਬਿਲਕੁਲ ਲਗਾਇਆ ਆ। ਤੋ ਮੈਨੂੰ ਉਹਨਾਂ ਨੇ ਕਿਹਾ ਕਿ ਭੈਣ ਜੀ, ਇਸ ਗੱਲ ਦਾ ਨਾ ਪਾਰਟੀ ਵਿਰੋਧ ਕਰ ਰਹੀ ਹੈ, ਮਤਲਬ ਪਾਰਟੀ ਇਸ ਚੀਜ਼ ਨੂੰ ਸਹੀ ਨਹੀਂ ਸਮਝਦੀ ਕਿ ਤੁਸੀਂ ਖਾਲਸਾ ਝੰਡਾ ਲਗਾਵੋ ਘਰ ਦੇ ਉੱਪਰ। ਤੋ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਵਿਰੋਧ ਕਰਦੀ ਹੈ ਪਾਰਟੀ ਤਾਂ ਮੈਂ ਅਸਤੀਫਾ ਦੇਣ ਵਾਸਤੇ ਤਿਆਰ ਹਾਂ। ਜੇ ਪਾਰਟੀ ਨੂੰ ਇਹ ਚੀਜ਼ ਨਹੀਂ ਚੰਗੀ ਲੱਗ ਰਹੀ ਤਾਂ ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਲਗਭਗ ਚਾਰ ਤੋਂ ਸਾਢੇ ਕੁ ਚਾਰ ਦੇ ਵਿੱਚ ਮੈਂ ਜਿਹੜਾ ਇੱਕ ਆਪਣੀ Facebook I D Paramjot Kaur Khalsa Khalsa I D ਹੈ ਮੇਰੀ, ਮੈਂ ਉਹਦੇ ਉੱਪਰ ਫੇਸਬੁੱਕ 'ਤੇ ਆਪਣਾ ਜਿਹੜਾ ਆ ਅਸਤੀਫਾ ਲਿਖ ਕੇ ਪਾ ਦਿੱਤਾ ਕਿ ਮੈਂ ਅਪ ਬੀਜੇਪੀ ਪਾਰਟੀ ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦੀ ਹਾਂ, ਤੋਂ ਅੱਜ ਤੋਂ ਮੇਰਾ ਪਾਰਟੀ ਬੀਜੇਪੀ ਪਾਰਟੀ ਨਾਲ ਕੋਈ ਵਾਹ ਵਾਸਤਾ ਨਹੀਂ। ਅਸਤੀਫਾ ਮੈਂ ਦੇ ਦਿੱਤਾ ਜੀ ਸਾਢੇ ਚਾਰ ਵਜੇ। ਲਗਭਗ ਪੰਜ ਵੱਜ ਕੇ ਉਣਾਹਠ ਮਿੰਟ 'ਤੇ ਮੈਨੂੰ ਕਾਲ, ਮੇਰੇ WhatsApp ਦੇ ਉੱਪਰ ਮਨੀਸ਼ ਧੀਰ ਹੁਣਾਂ ਵੱਲੋਂ ਇਹ ਲੈਟਰ ਹੈਡ ਕੱਢ ਦਿੱਤਾ ਜਾਂਦਾ ਆ ਕਿ ਪਰਮਜੋਤ ਨੂੰ ਪਾਰਟੀ ਵਿਰੁੱਧ ਗਤੀਵਿਧੀਆਂ ਦਾ ਕਰਕੇ ਪਰਮਜੋਤ ਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾ ਰਿਹਾ ਹੈ। ਅਸਤੀਫਾ ਤਾਂ ਦੇ ਰਹੀ ਹਾਂ ਮੈਂ, ਇਹਨਾਂ ਨੇ ਮੈਨੂੰ ਪਾਰਟੀ 'ਚੋਂ ਕਿਸ ਚੀਜ਼ ਦਾ ਬਰਖਾਸਤ ਕਰ ਦਿੱਤਾ ਕਿ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਹੈ।
ਨੰਗਲ ਸਾਹਿਬ, Paramjot Kaur ਦੇ ਨਾਲ ਜਿਹੜਾ ਰਾਜਨੀਤਿਕ ਸ਼ੋਸ਼ਣ ਹੋਇਆ ਆ, ਇਹਦੇ ਬਾਰੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ?
ਦੇਖੋ ਜੀ, ਇਸ ਦੀ ਅਸੀਂ ਵੀ ਜਿਹੜੀ ਆ ਨਿਖੇਧੀ ਕਰਦੇ ਹਾਂ ਜਿਹੜੀ ਇਹ ਘਟਨਾ ਹੋਈ ਆ। ਦੇਖੋ, ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦਾ ਜਿਹੜਾ ਧਵਜ ਲਹਿਰਾਉਣ ਦਾ ਜਿਹੜਾ ਹੱਕ ਆ, ਸ਼ਰਧਾ ਆ ਉਹਨਾਂ ਦੀ, ਪਰ ਕਿਤੇ ਨਾ ਕਿਤੇ ਜਿਹੜੀ ਹੈ ਇਹ ਸਰਕਾਰ ਬੀਜੇਪੀ ਦੀ ਪਾਰਟੀ ਆ ਜਿਹੜੀ, ਉਹਨਾਂ ਨੇ ਹੁਣ ਦੱਸਿਆ ਭੈਣ ਜੀ ਹੁਣਾਂ ਨੇ ਕਿ ਇੱਕ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਆਪਣੇ ਕੋਠੇ ਦੇ ਉੱਤੇ ਜਿਹੜਾ ਕੋਠੀ ਦੇ ਉੱਤੇ ਲਹਿਰਾਇਆ ਸੀਗਾ, ਜਿਸ ਤਰ੍ਹਾਂ ਪਾਰਟੀ ਨੇ ਕਿਹਾ ਸੀਗਾ ਵੀ ਆਪਾਂ ਜਿਹੜਾ ਆ, ਕਿਉਂਕਿ ਅਸੀਂ ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਨਾਲ ਜੁੜੇ ਹੋਏ ਹਾਂ, ਸਾਡੀਆਂ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ, ਪਰ ਜਿਹੜੀਆਂ ਪਾਰਟੀਆਂ ਮੈਂ ਜਿਹੜੇ ਪਾਰਟੀਆਂ ਜਿਹੜੀਆਂ ਮਨੂਵਾਦੀਆਂ ਪਾਰਟੀਆਂ ਜਿਹੜੀਆਂ ਜਾਤ ਪਾਤ ਦਾ ਜਿਹੜਾ ਵੱਖਰਾਪਨ ਦਿਖਾਉਂਦੀਆਂ ਕਿ ਇਹ ਹੋਰ ਕਮਿਊਨਿਟੀ ਆ ਜਿਹੜੀ, ਜਾਂ ਹੋਰ ਕਮਿਊਨਿਟੀ ਦਾ ਨਿਸ਼ਾਨ ਸਾਹਿਬ ਨਹੀਂ ਹੋਣਾ ਚਾਹੀਦਾ, ਸਿਰਫ ਸਾਡੀ ਪਾਰਟੀ ਦਾ ਜਿਹੜਾ ਨਿਸ਼ਾਨ ਹੋਣਾ ਚਾਹੀਦਾ ਅਤੇ ਪੂਰੇ ਜਿਹੜੇ ਭਾਰਤ ਦੇ ਵਿੱਚ ਜਿਹੜੇ ਅਸੀਂ ਰਾਜ ਕਰੀਏ। ਪਰ ਇੱਥੇ ਲੋਕਤੰਤਰ ਆ ਅਤੇ ਲੋਕ ਦੱਸਣਗੇ ਕਿ ਰਾਜ ਕਿਸ ਦਾ ਹੈ ਨਾ ਰਹਿਣਾ ਆ ਔਰ ਅਗਲਾ ਰਾਜ ਕਿਸ ਦਾ ਆਏਗਾ। ਜੇ ਜਿਹੜੀ ਵੀ ਪਾਰਟੀ ਵਧੀਆ ਕੰਮ ਕਰੂਗੀ ਇਹ ਉਹਨੂੰ ਜਿਹੜੇ ਲੋਕ ਅੱਗੇ ਲੈ ਕੇ ਆਉਣਗੇ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿਹੜੀਆਂ ਸਮਾਜ ਦੇ ਨਾਲ ਜ਼ਿਆਦਤੀਆਂ ਹੋ ਰਹੀਆਂ, ਇਹ ਪਹਿਲਾਂ ਹੀ ਜਿਸ ਤਰ੍ਹਾਂ ਭੈਣ ਜੀ ਉਹਨਾਂ ਨੇ ਬੀਜੇਪੀ ਪਾਰਟੀ ਜੁਆਇਨ ਕੀਤੀ ਅਤੇ ਪਹਿਲਾਂ ਹੀ ਬੀਜੇਪੀ ਜਿੱਦਾਂ ਸੰਵਿਧਾਨ ਵਿਰੋਧੀ ਰਹੀ ਹੈ, ਐਸਸੀ ਸਮਾਜ ਦੇ ਵਿਰੁੱਧ ਰਹੀ ਹੈ, ਕਿਤੇ ਨਾ ਕਿਤੇ ਪਹਿਲਾਂ ਹੀ ਜਿਹੜੀਆਂ ਮਨੂਵਾਦੀ ਸਰਕਾਰਾਂ ਕਹਿ ਸਕਦੇ ਹਾਂ, ਪਹਿਲਾਂ ਹੀ ਸਾਡੇ ਐਸਸੀ ਸਮਾਜ, ਗਰੀਬ ਗੁਰਬੇ ਸਮਾਜ ਦੇ ਨਾਲ ਧੱਕਾ ਕਰਦੀਆਂ ਆਈਆਂ ਅਤੇ ਅੱਜ ਵੀ ਧੱਕਾ ਹੋ ਰਿਹਾ।
ਪ੍ਰਧਾਨ ਸਾਹਿਬ, ਜਿਹੜੇ ਲਗਾਤਾਰ ਭਾਜਪਾ ਤੇ ਅਹ, ਇਲਜ਼ਾਮ ਲੱਗ ਰਹੇ ਨੇ ਕਿ ਭਾਜਪਾ ਕਨਸਟੀਟਿਊਸ਼ਨ ਵਿਰੋਧੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਆਪਾਂ ਚੋਣਾਂ ਦੀ ਵੀ ਗੱਲ ਕਰ ਲੈਂਦੇ ਹਾਂ, ਵੀ ਚੋਣਾਂ ਦੀ ਗੱਲ ਕਰਦੇ ਹਾਂ ਵੀ ਅੱਜ ਜਿਹੜਾ ਆਪਾਂ ਚੋਣਾਂ ਕਿਸ ਢੰਗ ਨਾਲ ਕਰਵਾਈਆਂ ਜਾ ਰਹੀਆਂ। ਪਿੱਛੇ ਵੀ ਸਰਬ ਸਮਾਜ ਨੇ ਆਵਾਜ਼ ਉਠਾਈ ਸੀ ਜਿਹੜਾ ਜਿਹੜੀਆਂ ਚੋਣਾਂ ਬੈਲਟ ਪੇਪਰ ਨਾਲ ਹੋਣੀਆਂ ਚਾਹੀਦੀਆਂ, ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜੀ ਆ ਜਿੱਤ ਹਾਸਲ ਕੀਤੀ ਆ। ਜੇਕਰ ਬੈਲਟ ਪੇਪਰ ਨਾਲ ਚੁਣਾਵ ਵੀ ਹੁੰਦੇ ਆ ਤਾਂ ਉੱਥੇ ਐਸੀ ਸਮਾਜ ਜਿਹੜਾ ਆ ਉਹ ਸਾਹਮਣੇ ਕਰਕੇ ਦੱਸੂਗਾ ਵੀ ਕਿੰਨੀ ਕੁ ਇਹਨਾਂ ਦੀ ਹੋਂਦ ਆ ਬੀਜੇਪੀ ਦੀ।
ਧਰਮਿੰਦਰ ਜੀ, ਇਹ ਜਿਹੜੇ ਲੀਡਰ ਨੇ ਸਾਡੇ ਸਮਾਜ ਦੇ, ਉਹ ਕਿਉਂ ਜਾਂਦੇ ਨੇ ਫਿਰ ਇਹੋ ਜਿਹੀਆਂ ਪਾਰਟੀਆਂ ਵਿੱਚ?
ਦੇਖੋ ਜੀ, ਜਿਹੜੇ ਸ ਸਰਬ ਸਮਾਜ ਦੇ ਵਿੱਚ ਵਧੀਆ ਲੀਡਰ ਆ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ, ਕੋਈ ਉਹਨਾਂ ਨੂੰ ਹੈ ਨਹੀਂ ਵੀ ਅਸੀਂ ਜਿਹੜਾ ਆ ਅਹੁਦਿਆਂ ਦਾ ਲਾਲਚ ਨਹੀਂ ਜਾਂ ਹੋਰ ਲਾਲਚ ਦਿੱਤੇ ਜਾਂਦੇ ਆ। ਕਈ ਜਿਹੜੇ ਲੀਡਰ ਆ ਸਾਡੇ ਕਿਸੇ ਨਾ ਕਿਸੇ ਲਾਲਚ ਨੂੰ ਜਾਂਦੇ ਆ ਕਿ ਤੁਹਾਨੂੰ ਆਹ ਅਹੁਦਾ ਪਰੋਸਿਆ ਜਾਵੇਗਾ ਅਤੇ ਤੁਹਾਨੂੰ ਆਹ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕਰਾਈਆਂ ਜਾਣਗੀਆਂ। ਪਰ ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਮੈਨੂੰ ਵੀ ਕੁਝ ਔਫਰਾਂ ਆਈਆਂ ਸੀਗੀਆਂ, ਪਰ ਆਪਾਂ ਜਿਹੜੇ ਸਮਾਜ ਦੀ ਜਿਹੜਾ ਜਿਹੜੀ ਪਾਰਟੀ ਹੈ ਗੱਲ ਨਹੀਂ ਕਰਦੀ, ਅਸੀਂ ਉਹਨਾਂ ਦੀ ਹਮੇਸ਼ਾ ਵਿਰੋਧਤਾ ਕੀਤੀ ਆ ਅਤੇ ਵਿਰੋਧਤਾ ਕਰਦੇ ਰਹਾਂਗੇ।
ਅੱਛਾ ਧਰਮਿੰਦਰ ਜੀ, ਗੱਲ ਕਰਦੇ ਜੀ ਹੁਣ ਇਲੈਕਸ਼ਨ ਆ, ਸਾਰੀਆਂ ਪਾਰਟੀਆਂ ਨੇ ਜਿਹੜੇ ਆ ਕੈਂਡੀਡੇਟ ਇੱਕੋ ਹੀ ਬਰਾਦਰੀ ਦੇ, ਜਦ ਕਿ ਵਾਲਮੀਕ ਸਮਾਜ ਨੂੰ ਕਿਸੇ ਪਾਰਟੀ ਨੇ ਵੀ ਜਿਹੜਾ ਅਣਦੇਖਿਆ ਕੀਤਾ ਗਿਆ, ਤਾਂ ਕੋਈ ਇਹਨਾਂ ਨੂੰ ਜ਼ਰੂਰਤ ਨਹੀਂ ਸਮਝੀ ਇਹਨਾਂ ਨੂੰ ਟਿਕਟ ਦੇਣ ਦੀ।
ਦੇਖੋ ਜੀ, ਅਣਦੇਖਿਆ ਨਹੀਂ ਆਪਾਂ ਕਹਿ ਸਕਦੇ। ਦੇਖੋ, ਵਾਲਮੀਕ ਭਾਈਚਾਰਾ, ਰਵਿਦਾਸ ਭਾਈਚਾਰਾ ਇੱਕ ਆ। ਜੇਕਰ ਵਾਲਮੀਕੀ ਭਾਈਚਾਰੇ ਨੂੰ ਦੇਤੀ ਜਾਂ ਰਵਿਦਾਸ ਭਾਈਚਾਰੇ ਨੂੰ ਦੇਤੀ, ਇਹ ਸਾਡਾ ਭਾਈਚਾਰਾ ਇੱਕ ਹੀ ਆ। ਪਰ ਕਿਤੇ ਨਾ ਕਿਤੇ ਪਾਰਟੀਆਂ ਇਹਨਾਂ ਨੂੰ ਵੱਖਰਾ ਵੱਖਰਾ ਦਿਖਾਉਣਾ ਚਾਹੁੰਦੀਆਂ ਅਤੇ ਜਿੱਥੇ ਵੀ ਸਾਡਾ ਐਸੀ ਸਮਾਜ ਖੜ੍ਹਾ ਹੋਏਗਾ ਕਿਸੇ ਵਧੀਆ ਪਾਰਟੀ ਦੇ ਨਾਲ, ਤਾਂ ਅਸੀਂ ਉਹਦੀ ਜ਼ਰੂਰ ਮਦਦ ਕਰਾਂਗੇ। ਸਰਬ ਸਮਾਜ ਨੂੰ ਵੀ ਕਹਾਂਗੇ ਕਿ ਵਧੀਆ ਨੁਮਾਇੰਦੇ ਚੁਣੋ ਜਿਹੜੇ ਦੇਸ਼ ਨੂੰ ਖੁਸ਼ਹਾਲ ਬਣਾਉਣ, ਦੇਸ਼ ਨੂੰ ਤਰੱਕੀ ਵੱਲ ਲਿਜਾਣ, ਨਾ ਕਿ ਆਪਸੀ ਜਿਹੜੇ ਰਾਜਨੀਤਿਕ ਲੜਾਈ ਝਗੜੇ ਕਰਨ, ਆਪਸੀ ਜਿਹੜੀਆਂ ਰੰਜਿਸ਼ਾਂ ਕੱਢਣ। ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪੰਜਾਬ ਦੇ ਵਿੱਚ ਨਹੀਂ ਹੋਣੀ ਚਾਹੀਦੀ, ਭਾਰਤ ਦੇ ਵਿੱਚ ਵੀ ਨਹੀਂ ਹੋਣੀ ਚਾਹੀਦੀ।
ਪਰਮਜੀਤ ਕੌਰ ਖਾਲਸਾ ਜੀ ਨਾਲ ਜਿਹੜਾ ਰਾਜਨੀਤਿਕ ਸ਼ੋਸ਼ਣ ਹੋਇਆ, ਉਹਦੇ ਲਈ ਤੁਹਾਡੀ ਜਥੇਬੰਦੀ ਦਾ ਕੀ ਐਕਸ਼ਨ ਹੈ?
ਦੇਖੋ ਜੀ, ਇਸ ਦੀ ਅਸੀਂ ਵੀ ਜਿਹੜੀ ਆ ਨਿਖੇਧੀ ਕਰਦੇ ਹਾਂ ਜਿਹੜੀ ਇਹ ਘਟਨਾ ਹੋਈ ਆ। ਦੇਖੋ, ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦਾ ਜਿਹੜਾ ਧਵਜ ਲਹਿਰਾਉਣ ਦਾ ਜਿਹੜਾ ਹੱਕ ਆ, ਸ਼ਰਧਾ ਆ ਉਹਨਾਂ ਦੀ, ਪਰ ਕਿਤੇ ਨਾ ਕਿਤੇ ਜਿਹੜੀ ਹੈ ਇਹ ਸਰਕਾਰ ਬੀਜੇਪੀ ਦੀ ਪਾਰਟੀ ਆ ਜਿਹੜੀ, ਉਹਨਾਂ ਨੇ ਹੁਣ ਦੱਸਿਆ ਭੈਣ ਜੀ ਹੁਣਾਂ ਨੇ ਕਿ ਇੱਕ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਆਪਣੇ ਕੋਠੇ ਦੇ ਉੱਤੇ ਜਿਹੜਾ ਕੋਠੀ ਦੇ ਉੱਤੇ ਲਹਿਰਾਇਆ ਸੀਗਾ, ਜਿਸ ਤਰ੍ਹਾਂ ਪਾਰਟੀ ਨੇ ਕਿਹਾ ਸੀਗਾ ਵੀ ਆਪਾਂ ਜਿਹੜਾ ਆ, ਕਿਉਂਕਿ ਅਸੀਂ ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਨਾਲ ਜੁੜੇ ਹੋਏ ਹਾਂ, ਸਾਡੀਆਂ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ, ਪਰ ਜਿਹੜੀਆਂ ਪਾਰਟੀਆਂ ਮੈਂ ਜਿਹੜੇ ਪਾਰਟੀਆਂ ਜਿਹੜੀਆਂ ਮਨੂਵਾਦੀਆਂ ਪਾਰਟੀਆਂ ਜਿਹੜੀਆਂ ਜਾਤ ਪਾਤ ਦਾ ਜਿਹੜਾ ਵੱਖਰਾਪਨ ਦਿਖਾਉਂਦੀਆਂ ਕਿ ਇਹ ਇਹ ਹੋਰ ਕਮਿਊਨਿਟੀ ਆ ਜਿਹੜੀ, ਜਾਂ ਹੋਰ ਕਮਿਊਨਿਟੀ ਦਾ ਨਿਸ਼ਾਨ ਸਾਹਿਬ ਨਹੀਂ ਹੋਣਾ ਚਾਹੀਦਾ, ਸਿਰਫ ਸਾਡੀ ਪਾਰਟੀ ਦਾ ਜਿਹੜਾ ਨਿਸ਼ਾਨ ਹੋਣਾ ਚਾਹੀਦਾ ਅਤੇ ਪੂਰੇ ਜਿਹੜੇ ਭਾਰਤ ਦੇ ਵਿੱਚ ਜਿਹੜੇ ਅਸੀਂ ਰਾਜ ਕਰੀਏ। ਪਰ ਇੱਥੇ ਲੋਕਤੰਤਰ ਆ ਅਤੇ ਲੋਕ ਦੱਸਣਗੇ ਕਿ ਰਾਜ ਕਿਸ ਦਾ ਹੈ ਨਾ ਰਹਿਣਾ ਆ ਔਰ ਅਗਲਾ ਰਾਜ ਕਿਸ ਦਾ ਆਏਗਾ। ਜੇ ਜਿਹੜੀ ਵੀ ਪਾਰਟੀ ਵਧੀਆ ਕੰਮ ਕਰੂਗੀ, ਇਹ ਉਹਨੂੰ ਜਿਹੜੇ ਲੋਕ ਅੱਗੇ ਲੈ ਕੇ ਆਉਣਗੇ।
ਹਾਂਜੀ, ਸੰਗੋਵਾਲ ਜੀ।